ਫਲੱਡ ਦਾ ਪਾਣੀ ਆਪਣੇ ਨਾਲ ਤਬਾਹੀ ਦਾ ਮੰਜ਼ਰ ਲੈ ਕੇ Punjab ਦੇ ਕਰੀਬ ਚੌਵੀ ਸੌ ਪਿੰਡਾਂ 'ਚ ਵਗਿਆ, ਜਿਸ ਦੀ ਮਾਰ ਹੇਠ ਆਈ ਲੋਕਾਂ ਦਾ ਅੰਕੜਾ ਚਾਰ ਲੱਖ ਦੇ ਨੇੜੇ ਪਹੁੰਚ ਗਿਆ।
ਅੱਠ ਅੱਠ ਫੁੱਟ ਪਾਣੀ ਆ, ਫਸਲ ਸਾਰੀ ਬਰਬਾਦ ਹੋ ਗਈ ਆ।
ਬਹੁਤ ਨੁਕਸਾਨ ਹੋਇਆ।
ਸਤਿ ਸ਼੍ਰੀ ਅਕਾਲ। Punjab ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਸਾਰੇ ਹੀ ਪਰਿਵਾਰਾਂ ਨਾਲ ਅਸੀਂ ਡੂੰਘੇ ਦਿਲ ਨਾਲ ਸੰਵੇਦਨਾ ਪ੍ਰਗਟ ਕਰਦੇ ਹਾਂ। ਸਾਡੀ ਅਰਦਾਸਾਂ ਹਰ ਉਸ ਜੀਵ ਨਾਲ ਨੇ ਜੋ ਇਸ ਬਾੜ੍ਹ ਤੋਂ ਪ੍ਰਭਾਵਿਤ ਹੋਇਆ ਹੈ, ਤੇ ਅਸੀਂ ਅਕਾਲ ਪੁਰਖ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਉਹ ਸਭ ਨੂੰ ਹਿੰਮਤ ਤੇ ਆਸ ਬਖਸ਼ੇ, ਜਿਸ ਨਾਲ ਸਾਡਾ ਰੰਗਲਾ Punjab ਮੁੜ ਆਪਦੇ ਪੈਰਾਂ ਤੇ ਖੜ੍ਹਾ ਹੋ ਸਕੇ। Punjab, ਜਿਸ ਨੂੰ ਪੰਜ ਦਰਿਆਵਾਂ ਦੀ ਧਰਤੀ ਵੀ ਆਖਿਆ ਜਾਂਦਾ ਹੈ, ਇਸ ਦੀ ਮੁੱਖ ਦਰਿਆਵਾਂ ਸਤਲੁਜ, ਬਿਆਸ, ਰਾਵੀ, ਜਿਹਲਮ ਤੇ ਚਨਾਬ ਹਨ। ਪਰ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ Punjab ਦੇ ਦਰਿਆ ਵੰਡੇ ਗਏ ਤੇ ਜਿਹੜੇ ਭਾਰਤੀ Punjab ਦੇ ਹਿੱਸੇ ਆਏ ਉਹ ਸੀਗੇ ਸਤਲੁਜ, ਬਿਆਸ ਤੇ ਰਾਵੀ। ਇਹ ਦਰਿਆ Punjab ਦੀ ਰੀੜ੍ਹ ਦੀ ਹੱਡੀ ਨੇ, ਜਿਹੜੇ ਕਿ ਖੇਤੀਬਾੜੀ, ਅਰਥ ਵਿਵਸਥਾ ਤੇ ਸਮਾਜਿਕ ਤੌਰ ਦਾ ਵੀ ਹਿੱਸਾ ਨੇ, ਤੇ ਇਹਨਾਂ ਨੇ ਸਾਨੂੰ Punjab ਨੂੰ bread basket of India the title ਵੀ ਦਵਾਇਆ। ਪਰ ਸਾਨੂੰ ਇਸ ਇਸ ਸਾਲ ਦੇ ਹੜ੍ਹਾਂ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਜੇ ਇਹ ਇਹਨਾਂ ਦਰਿਆਵਾਂ ਦੀ ਰੋਕ ਸਹੀ ਮੈਨੇਜਮੈਂਟ ਜਾਂ ਸਿਸਟਮ ਨਾਲ ਇਹਨਾਂ ਦੇ ਰੇਖ ਦੇਖ ਰੇਖ ਨਾ ਕੀਤੀ ਜਾਵੇ ਤੇ ਹੜ੍ਹਾਂ ਦਾ ਰੂਪ ਲੈ ਕੇ ਆਪ ਸਾਡੀ ਕਮ Punjab ਦੀ ਕਮਜ਼ੋਰੀ ਵੀ ਬਣ ਸਕਦੀਆਂ ਨੇ। ਵੇਖਿਆ ਜਾਵੇ ਤਾਂ ਜਿਹੜੇ ਸਟੈਟਸ ਇਹ ਸ਼ੋਅ ਕਰਦਾ ਕਿ ਚਾਰ ਲੱਖ ਏਕੜ ਦੇ ਜ਼ਮੀਨ ਜੋ ਕਿ ਇਸ ਹੜ੍ਹਾਂ ਦੀ ਲਪੇਟ ਵਿੱਚ ਆਈ, ਜੋ ਕਿ ਖੇਤੀਬਾੜੀ ਤੌਰ 'ਤੇ ਬਹੁਤ ਹੀ ਉਪਜਾਊ ਜ਼ਮੀਨ ਸੀ। ਸੋ ਇਸ ਵੀਡੀਓ ਦੇ ਰਾਹੀਂ ਅਸੀਂ ਤੁਹਾਨੂੰ ਜਾਗਰੂਕ ਕਰਾਂਗੇ ਕਿ ਕਿਹੜੇ ਕਿਹੜੇ ਮੁੱਖ ਕਾਰਨ ਰਹੇ ਜਿਨ੍ਹਾਂ ਕਾਰਨ ਇਹ ਪਰ ਜਿਹੜੇ Punjab ਦੇ ਵਿੱਚ ਦਰਿਆਵਾਂ ਨੇ ਇਹਨਾਂ ਭਿਆਨਕ ਰੂਪ ਲਿਆ ਤੇ ਬਹੁਤ ਹੀ ਜ਼ਿਆਦਾ ਡਿਸਟਰਕਸ਼ਨ ਕੋਜ਼ ਕੀਤੀ। ਚਲੋ ਆਓ ਡੈਮੋਨਸਟ੍ਰੇਸ਼ਨ ਦੇ ਨਾਲ ਸਮਝਦੇ ਹਾਂ ਕਿ ਕਿਹੜੇ ਕਿਹੜੇ Punjab ਦੇ ਮੁੱਖ ਡੈਮ ਨੇ, ਕਿਹੜੇ ਕਿਹੜੇ ਰਿਵਰ ਸਿਸਟਮ ਆ। ਜੋ ਤੁਸੀਂ ਮੈਪ ਇਹ ਦੇਖ ਪਾ ਰਹੇ ਹੋ, ਰਾਵੀ ਦਰਿਆ ਤੇ ਰਣਜੀਤ ਸਾਗਰ ਡੈਮ, ਸਤਲੁਜ ਦਰਿਆ ਤੇ ਭਾਖੜਾ ਡੈਮ ਤੇ ਬਿਆਸ ਦਰਿਆ ਤੇ ਪੌਂਗ ਡੈਮ ਹੈ। ਉੱਨੀ ਸੌ ਸੱਠ ਦੀ ਇੰਡਸ ਵਾਟਰ ਟ੍ਰੀਟੀ ਤੋਂ ਬਾਅਦ ਜੋ ਵੀ ਇਹ ਦਰਿਆਵਾਂ Punjab ਦੇ ਹਿੱਸੇ ਆਈਆਂ, ਇਹਨਾਂ ਤੇ ਡੈਮ ਬਿਲਟ ਕੀਤੇ ਗਏ।
ਜਿਹੜਾ ਕਿ ਸਤਲੁਜ ਡੈਮ ਹੈ, ਸਤਲੁਜ ਤੇ ਜਿਹੜੀ ਰਿਵਰ ਤੇ ਡੈਮ ਹੈ ਭਾਖੜਾ ਡੈਮ, ਉਹ one of the oldest dam ਹੈ Punjab ਦਾ। ਉੱਨੀ ਸੌ ਸੱਠ ਦੇ ਵਿੱਚ ਇਹ ਪ੍ਰੋਜੈਕਟ ਰਨ ਹੋਇਆ ਤੇ ਬਿਆਸ ਦੇ ਉੱਤੇ ਜਿਹੜਾ ਪੌਂਗ ਡੈਮ ਹੈ, ਉਹ ਉੱਨੀ ਸੌ ਸੱਤਰ ਵਿੱਚ ਬਣਾਇਆ ਗਿਆ ਤੇ ਰਾਵੀ ਤੇ ਜਿਹੜਾ ਰਣਜੀਤ ਸਾਗਰ ਡੈਮ ਹੈ, ਉਹ ਦੋ ਹਜ਼ਾਰ ਇੱਕ ਦੇ ਵਿੱਚ ਕੰਪਲੀਟ ਹੋਇਆ। ਇਹ ਮੁੱਖ ਡੈਮ ਨੇ ਜਿਹੜੇ ਵੀ ਆਪਾਂ ਨੂੰ ਨਹਿਰੀ ਪਾਣੀ ਸਪਲਾਈ ਕਰਦੇ ਨੇ। ਇਹ ਸਟੋਰੇਜ ਹਾਊਸ ਨੇ ਵਾਟਰ ਦਾ, ਜੋ ਵੀ floods ਨੂੰ ਹੈਲਪ ਕਰਦੇ ਮਿਟੀਗੇਟ ਕਰਨ ਵਾਸਤੇ। ਬਟ ਜੋ ਵੀ ਸਿਨੈਰੀਓ ਐਤਕੀ Punjab ਦੇ ਵਿੱਚ ਰਹੇ floods ਦੇ, ਉਹਨਾਂ ਤੇ ਮੇਰੇ ਜੋ ਆਪਾਂ ਅੱਜ ਜਾਣਾਂਗੇ ਕਿ ਕਿਹੜੇ ਕਿਹੜੇ ਕਾਰਨ ਮੁੱਖ ਰਹੇ ਜਿਨ੍ਹਾਂ ਕਰਕੇ floods ਦੀ ਜੋ ਜੋ ਵੀ ਡੈਵਿਸਟੇਸ਼ਨ ਆਪਾਂ ਨੂੰ ਜ਼ਿਆਦਾ ਫੇਸ ਕਰਨੀ ਪਈ। ਜੋ ਮੁੱਖ ਕਾਰਨ ਉਹਨਾਂ ਨੂੰ, ਜੋ ਪਹਿਲਾ ਕਾਰਨ ਮੁੱਖ ਦੱਸਿਆ ਜਾਂਦਾ ਹੈ, ਉਹ ਸੀਗਾ ਕਿ ਜੋ ਵੀ ਹੈਵੀ ਰੇਨਫਾਲ ਅਕਰ ਹੋਈਆਂ ਜੋ ਅਪਸਟ੍ਰੀਮ ਰੀਜਨਸ ਨੇ, ਜਿਹੜੇ ਕਿ ਜੰਮੂ ਤੇ ਹਿਮਾਚਲ ਦਾ ਰੀਜਨ ਹੈ। ਜਿਵੇਂ ਕਿ ਇੱਕ ਕੇਸ ਸਟੱਡੀ 'ਚ ਵੀ ਦੇਖਿਆ ਗਿਆ ਕਿ ਸਾਢੇ ਤਿੰਨ ਸੌ ਤੋਂ ਸਾਢੇ ਤਿੰਨ ਸੌ ਐਮ ਐਮ ਸਿੰਗਲ ਡੇ ਵੀ ਕਈ ਜੰਮੂ ਦੇ ਡਿਸਟ੍ਰਿਕਟ ਵਿੱਚ ਬਾਰਿਸ਼ ਦੇਖੀ ਗਈ, ਜਿਹਦੇ ਕਰਕੇ ਬਹੁਤ ਜ਼ਿਆਦਾ ਪਾਣੀ ਅਮਾਉਂਟ ਵਿੱਚ ਜੋ ਕਿ ਲੋਅਰ ਸਟਰੀਮ ਤੇ ਫਲੋ ਕੀਤਾ, ਡੈਮਸ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ ਉਹ ਪਾਣੀ ਨੇ। ਸੈਕੰਡਲੀ, ਜੋ ਇੱਕ ਮੇਜਰ ਰੀਜਨ ਇਹ ਵੀ ਦੱਸਿਆ ਗਿਆ ਕਿ ਜੋ ਕਲਾਈਮੇਟ ਚੇਂਜ ਹੈ ਆਪਣਾ, ਜੋ ਵੀ ਮੌਸਮੀ ਬਦਲਾਵ ਨੇ, ਉਹਨਾਂ ਦੇ ਕਰਕੇ ਵੀ ਜੋ ਰੇਨਫਾਲ ਪੈਟਰਨਸ ਵਿੱਚ ਫਰਕ ਦੇਖਿਆ ਗਿਆ, ਜਿਹਦੇ ਕਰਕੇ ਜ਼ਿਆਦਾ ਅਮਾਉਂਟ ਵਿੱਚ ਜੋ ਰੇਨਫਾਲ ਐਤਕੀ Punjab ਤੇ ਅਲਾਈਡ ਜਿਹੜੀ ਸਟੇਟਸ ਨੇ ਉਹਨਾਂ 'ਚ ਰਿਸੀਵ ਹੋਈ। ਸੈਕੰਡਲੀ, ਜੋ ਇੱਕ ਕਾਰਨ ਮੇਨ ਦੱਸਿਆ ਜਾਂਦਾ ਹੈ, ਉਹ ਹੈ ਸਿਲਟੇਸ਼ਨ। ਸਿਲਟੇਸ਼ਨ ਡੈਮ ਦੇ ਰਿਜ਼ਰਵਾਇਰਸ ਦੀ ਵੀ ਤੇ ਜਿਹੜੀ ਨਹਿਰਾਂ ਨੇ ਆਪਣੀ, ਉਹਨਾਂ ਦੀ ਸਿਲਟੇਸ਼ਨ। ਸਿਲਟੇਸ਼ਨ ਦੇ ਮੰਨ ਲਓ ਜੇ ਮੈਂ ਆਮ ਤੌਰ ਤੇ ਤੁਹਾਨੂੰ ਸਮਝਾਉਣਾ ਚਾਹਾਂ ਤਾਂ ਜੋ ਵੀ ਸੈਡੀਮੈਂਟਸ ਨੇ, ਜੋ ਵੀ ਉਤਲੀ ਪਹਾੜੀ ਇਲਾਕਿਆਂ ਤੋਂ ਜਿਹੜੇ ਵੀ ਮਿੱਟੀ ਦੇ ਜਿਹੜੇ ਸੈਡੀਮੈਂਟਸ ਨੇ, ਉਹ ਆ ਕੇ ਸੈਟਲ ਹੋ ਜਾਂਦੇ ਆ ਰਿਵਰ ਬੇਸਿਸ ਤੇ ਤੇ ਜਾਂ ਤਾਂ ਡੈਮ ਦੇ ਬੇਸਿਸ ਤੇ। ਹੁਣ ਇਹਨਾਂ ਨੂੰ ਸਮਝਣਾ ਚਾਹੀਏ ਕਿ ਇੰਨੇ ਜ਼ਿਆਦਾ ਸਿਲਟੇਸ਼ਨ ਹੋਣ ਦਾ ਕਾਰਨ ਕੀ ਹੈ। ਉਹ ਇੱਕ ਇੱਕ ਕੋਜ਼ ਹੁੰਦੀ ਇਹ ਵੀ ਦੱਸੀ ਜਾਂਦੀ ਕਿ ਜਿਹੜੀ ਡੀਫੋਰੈਸਟੇਸ਼ਨ ਹੋ ਰਹੀ ਹੈ ਅਬਵ ਅਪਸਟ੍ਰੀਮ ਰੀਜਨਸ, ਜਿਵੇਂ ਕਿ ਹਿਮਾਚਲ ਤੇ ਜੰਮੂ ਦੇ ਵਿੱਚ, ਜਿਨ੍ਹਾਂ ਵਿੱਚ ਜਦੋਂ ਵੀ ਰੇਨਫਾਲ ਅਕਰ ਹੁੰਦੀ ਹੈ ਤੇ ਜਿਹੜੀ ਵਾਸ਼ਿੰਗ ਅਵੇ ਆਫ ਸੈਡੀਮੈਂਟਸ ਦੇ ਨਾਲ ਉਹ ਸਿਲਟ ਕੈਰੀਡ ਅਵੇ ਹੁੰਦੀ ਹੈ ਲੋਅਰ ਸਟਰੀਮ, ਜੋ ਕਿ ਡੈਮਸ ਦੇ ਵਿੱਚ ਆ ਕੇ ਸੈਟਲ ਹੁੰਦੀ ਹੈ ਜਾਂ ਤਾਂ ਅੱਗੇ ਰਿਵਰਸ ਦੇ ਵਿੱਚ, ਫਲੱਡ ਪਲੇਨਸ ਦੇ ਵਿੱਚ ਆ ਕੇ ਸੈਟਲ ਹੁੰਦੀ ਹੈ। ਜਦੋਂ ਸਿਲਟਸ ਨੂੰ ਆਪਾਂ ਅਕੂਮੂਲੇਟ ਕਰਦੇ ਰਹਿੰਦੇ ਹਾਂ, ਰਿਮੂਵ ਨਹੀਂ ਕਰਦੇ, ਉਹ ਅਕੂਮੂਲੇਟ ਹੁੰਦੀ ਰਹਿੰਦੀਆਂ ਤੇ ਉਹ ਇੱਕ ਬਹੁਤ ਮੇਜਰ ਹਿੱਸਾ ਬਣ ਜਾਂਦੀਆਂ ਡੈਮਸ ਦਾ, ਜਿੱਥੇ ਪਾਣੀ ਸਟੋਰ ਹੋ ਸਕਦਾ ਸੀ। ਤੇ ਰਿਵਰਸ ਦੇ ਵਿੱਚ ਵੀ ਸਿਮਿਲਰ ਕੇਸਿਸ ਹੈ ਕਿ ਉਹਨੂੰ ਫਿਰ ਫਲੱਡਿੰਗ ਦੇ ਵੱਲ ਜਾਣਾ ਪੈਂਦਾ ਹੈ ਰਾਦਰ then ਕਿ ਉਹ ਆਵਦੇ ਨੈਚੁਰਲ ਸਿਸਟਮ ਦੇ ਵਿੱਚ ਰਵੇ। ਜੋ ਤਿੰਨ ਤੀਜਾ ਮੇਨ ਕਾਰਨ ਦੇਖਿਆ ਗਿਆ, ਉਹ ਇਹ ਵੀ ਦੇਖਿਆ ਗਿਆ ਕਿ ਜੋ ਵੀ ਕਹਿ ਲਓ ਇੱਕ ਰੂਲ ਕਰਵਸ ਹੁੰਦੀਆਂ ਹੈ, ਮਤਲਬ ਇਹ ਸਾਡਾ ਜੋ ਵੀ ਡਾਟਾ ਅਸੀਂ ਪ੍ਰੈਜ਼ੈਂਟ ਕਰ ਰਹੇ ਹਾਂ, ਉਹ ਥਰੂ ਸਮ ਰਿਪੋਰਟਸ ਕਰ ਰਹੇ ਹਾਂ ਕਿ ਜਿਹੜੀ ਰੂਲ ਕਰਵਸ ਹੁੰਦੀਆਂ ਡੈਮਸ ਨੂੰ ਆਪਰੇਟ ਕਰਨ ਦੀਆਂ, ਉਹਨਾਂ ਵਿੱਚ ਵੀ maybe some some sort of say mismanagement ਹੋਈ ਜਾਂ ਤਾਂ ਸੇ ਕਿ ਲਾਈਕ ਐਡਵਰਸਿਟੀਜ਼ ਦੇ ਰਿਲੇਟਿਡ ਉਹ ਉਹਨਾਂ ਨੂੰ ਅਪਡੇਟ ਕਰਨਾ ਚਾਹੀਦਾ ਸੀ ਰਾਦਰ then ਕਿ ਉਹ ਓਲਡ ਪੈਟਰਨ ਤੇ ਰਨ ਕਰ ਰਹੀਆਂ ਨੇ। ਸੋ ਇੱਕ ਉਹ ਵੀ ਮੁੱਖ ਕਾਰਨ ਦੇਖਿਆ ਗਿਆ ਜੋ ਵੀ floods ਦੇ ਜੋ ਮੇਨ ਡੈਮਸ ਤੇ ਉਹਨਾਂ ਨੂੰ ਮਿਸ ਆਪਰੇਟ ਕਰਨ ਵਿੱਚ ਥੋੜ੍ਹੀ ਦਿੱਕਤ ਦੇਖੀ ਗਈ ਤੇ ਬਹੁਤ ਜ਼ਿਆਦਾ ਅਮਾਉਂਟ ਵਿੱਚ ਪਾਣੀ ਸਿੰਗਲ ਡੇ ਇੱਥੇ ਛੱਡਿਆ ਗਿਆ, ਜੋ ਕਿ ਡੈਮਸ ਦੇ ਡੈਮ ਦੇ ਵਿੱਚ ਇੱਕ ਹੋਰ ਫਿਨੋਮੀਨਾ ਹੁੰਦਾ ਜੋ ਕਿ ਹੁੰਦਾ ਫਲੱਡ ਕੁਸ਼ਨ। ਫਲੱਡ ਕੁਸ਼ਨ ਨੂੰ ਆਪਾਂ ਐਵੇਂ ਸਮਝ ਸਕਦੇ ਹਾਂ ਕਿ ਜੇ ਕੁਝ ਵੀ ਡੈਮ ਆਦੇ ਕੋਲ ਪਾਣੀ ਸਟੋਰ ਕਰਦਾ ਤੇ ਉਹ ਪਾਣੀ ਰੈਗੂਲਰ ਬੇਸਿਸ ਤੇ ਛੱਡਦਾ ਰਹਿੰਦਾ ਤਾਂ ਕਿ ਇੱਕ ਫਲੱਡ ਵਾਸਤੇ ਮੇਨਟੇਨਡ ਰਹੇ। ਕੁਸ਼ਨ ਕੁਸ਼ਨ ਹੁੰਦਾ ਕਿ ਇੱਕ ਸੇਫ ਸਾਈਡ ਸੇਫ ਸਾਈਡ ਇੱਕ ਮੈਨੇਜ ਰਹੇ ਤਾਂ ਕਿ ਆਪਾਂ ਉਸ ਚੀਜ਼ ਤੋਂ ਆਦੇ ਆਪ ਨੂੰ ਸੇਫ ਕਰ ਸਕੀਏ। ਸੈਕੰਡਲੀ ਇਹ ਵੀ ਦੇਖਿਆ ਗਿਆ ਕਿ ਜਿਹੜੇ ਫਲੱਡ ਕੁਸ਼ਨਸ ਨੇ, ਉਹਨਾਂ ਨੂੰ ਬਹੁਤ ਲੋ ਮੇਨਟੇਨ ਕੀਤਾ ਗਿਆ ਸੀਗਾ, ਜਿਹਦੇ ਕਰਕੇ floods ਜਿਹੜੇ ਨੇ ਉਹ ਬਹੁਤ ਜ਼ਿਆਦਾ ਅਕਰ ਹੋਏ, ਕਿਉਂਕਿ ਪਾਣੀ ਬਹੁਤ ਜ਼ਿਆਦਾ ਅਮਾਉਂਟ ਵਿੱਚ ਛੱਡਾ ਛੱਡਿਆ ਗਿਆ Punjab ਦੇ ਰਿਵਰਸ ਦੇ ਵਿੱਚ, ਜਿਹਦੇ ਕਾਰਨ ਰਿਵਰਸ ਵੀ ਫਲੱਡ ਹੋਈਆਂ ਤੇ ਨਾਲੇ ਜਿਹੜੇ ਵੀ ਡਿਸਟ੍ਰਿਕਟਸ ਨੇ, ਜਿਵੇਂ ਕਿ ਅਪਰ ਰੀਜਨਸ ਹੋ ਗਏ ਪੰਚ ਪਠਾਨਕੋਟ, ਗੁਰਦਾਸਪੁਰ, ਜੋ ਕਿ ਸਾਊਥ ਵੈਸਟਰਨ Punjab ਦੇ ਵਿੱਚ ਦੇਖੇ ਗਏ ਡਿਸਟ੍ਰਿਕਟ ਫਾਜ਼ਿਲਕਾ ਤੇ ਅਲਾਈਡ ਡਿਸਟ੍ਰਿਕਟ ਮੁਕਤਸਰ। ਤੇ ਹੁਣ ਆਓ ਦੇਖਦੇ ਹਾਂ ਕਿਹੜੇ ਕਿਹੜੇ solutions ਨੇ ਆਪਾਂ ਨੂੰ ਜਿਹਦੇ ਨਾਲ ਆਪਾਂ ਜਿਹੜੇ ਵੀ Punjab ਦੇ ਵਿੱਚ ਜੋ ਹੜ੍ਹ ਆਏ ਨੇ, ਉਹਨਾਂ ਦੇ ਸਾਈਕਲ ਨੂੰ ਆਪਾਂ ਤੋੜ ਸਕਦੇ ਹਾਂ ਤੇ ਆਉਣ ਵਾਲੇ ਫਿਊਚਰ ਵਿੱਚ ਆਪਾਂ floods ਨੂੰ ਮਿਟੀਗੇਟ ਕਰ ਸਕਦੇ ਹਾਂ। ਜੋ ਫਸਟ ਇਹਦੇ ਵਿੱਚ ਜੋ ਮੇਨ ਮੇਨ ਸੋਲੂਸ਼ਨ ਹੈ, ਉਹ ਹੈ ਡੀਸਿਲਟਿੰਗ। ਡੀਸਿਲਟਿੰਗ ਕਿਹਦੀ? ਜਿਹੜੇ ਡੈਮਸ ਨੇ ਤੇ ਰਿਵਰ ਬੈਡਸ ਦੀ। ਤੇ ਇਹਦੇ ਤੇ ਕਿਉਂਕਿ ਡੀਸਿਲਟਿੰਗ ਦੇ ਨਾਲ ਜੋ ਵੀ ਇੱਕ ਐਕਸਟਰਾ ਸਪੇਸ ਹੈ ਕ੍ਰੀਏਟਿਡ, ਜੋ ਆਕਿਊਪਾਈਡ ਹੈ ਸੈਡੀਮੈਂਟਸ ਦੇ ਨਾਲ, ਜੇ ਉਹ ਰਿਮੂਵ ਹੋ ਜਾਂਦੀ ਹੈ ਤੇ ਵਾਟਰ ਨੂੰ ਇੱਕ ਐਕਸਟਰਾ ਸਪੇਸ ਮਿਲੇਗੀ ਆਦਾ ਸਟੋਰ ਹੋਣ ਵਾਸਤੇ। ਸੈਕਿੰਡ ਜਿਹੜਾ ਪੁਆਇੰਟ ਹੈ, ਉਹ ਹੈ ਰਿਵਾਈਜ਼ਿੰਗ ਜਿਹੜੇ ਡੈਮ ਕਰਵ ਰੂਲ ਕਰਵਸ ਨੇ ਡੈਮ ਆਪਰੇਸ਼ਨਸ ਦੀਆਂ। ਜੋ ਵੀ ਅੱਜ ਕੱਲ੍ਹ ਦੇ ਕਲਾਈਮੈਟਿਕ ਚੇਂਜਿੰਗ ਪੈਟਰਨਸ ਨੇ, ਜੇ ਉਹਨਾਂ ਦੇ ਨਾਲ ਵਾਟਰ ਰਿਲੀਜ਼ਿੰਗ ਪੈਟਰਨਸ ਨੂੰ ਆਪਾਂ ਆਪਾਂ ਨੂੰ ਥੋੜ੍ਹਾ ਜਿਹਾ ਰਿਵਾਈਜ਼ ਕਰਨਾ ਪਵੇ, ਜਿਹਦੇ ਨਾਲ ਕਿ ਜਿਵੇਂ ਆਪਾਂ ਨੂੰ ਇਸ ਵਾਰੀ ਵੇਖਣਾ ਪਿਆ ਕਿ ਡੈਮਸ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਸੀ ਐਬਰਪਟਲੀ ਵਾਟਰ ਜਿਹੜਾ ਕੀ ਹੈ ਜਿਹੜੀ ਦਰਿਆਵਾਂ ਵਿੱਚ ਛੱਡਣ ਦਾ, ਸੋ ਉਸ ਚੀਜ਼ ਤੇ ਵੀ ਰੋਕ ਲੱਗ ਸਕੇ ਤੇ ਜਿਹੜੀ ਸਥਿਤੀ ਐਤਕੀ Punjab ਵਿੱਚ ਵੇਖਣ ਨੂੰ ਮਿਲੀ, ਉਹ ਸਥਿਤੀ ਸਾਨੂੰ ਅੱਗੇ ਨਾ ਦੇਖਣ ਨੂੰ ਮਿਲੇ।
ਜਿਹੜਾ ਤੀਜਾ ਪੁਆਇੰਟ ਹੈ, ਉਹ ਹੈ relying on the traditional water storage units। ਜਿਹੜੇ ਵੀ ਟ੍ਰੈਡੀਸ਼ਨਲ ਵਾਟਰ ਸਟੋਰੇਜ ਯੂਨਿਟ ਨੇ, ਜਿਵੇਂ ਕਿ ਛੱਪੜ ਨੇ, ਜਿਵੇਂ ਪੁਰਾਣੇ ਪਿੰਡਾਂ ਵਿੱਚ ਖੂਹ ਜਾਂ ਫਿਰ ਜਿਹੜੇ ਇਹ ਜਿਹੇ ਜਿਹੜੇ ਟ੍ਰੈਡੀਸ਼ਨਲ ਵਾਟਰ ਸਟੋਰੇਜ ਯੂਨਿਟ ਹੁੰਦੇ ਸੀ, ਉਹ ਦਿਨੋਂ ਦਿਨ ਖਤਮ ਹੁੰਦੇ ਜਾ ਰਹੇ ਆ ਕਿਉਂਕਿ ਉਹਨਾਂ ਦੀ ਥਾਂ ਟਿਊਬਵੈਲਾਂ ਨੇ ਲੈ ਲਈ ਹੈ। ਬਟ ਆਪਾਂ ਨੂੰ ਇਸ ਚੀਜ਼ ਸਮਝਣੀ ਚਾਹੀਦੀ ਹੈ ਕਿ ਜੋ ਵੀ ਰੇਨਫਾਲ ਅਕਰੈਂਸ ਤੋਂ ਬਾਅਦ ਜਿਹੜੇ ਆ ਜਿਹੜੇ ਵਾਟਰ ਸਟੋਰੇਜ ਯੂਨਿਟਸ ਨੇ, ਇਹ ਐਜ਼ ਅ ਬੂਮ ਆਪਣੇ ਲਈ ਕੰਮ ਬੂਨ ਕੰਮ ਕਰ ਸਕਦੇ ਆ ਜਿਹੜੇ ਵੀ ਆਪਾਂ ਨੂੰ floods ਨੇ ਉਹਨਾਂ ਨੂੰ ਪ੍ਰੀਵੈਂਟ ਕਰਨ ਵਾਸਤੇ, ਤੇ ਇੱਕ ਆਪਾਂ ਨੂੰ lesser relying on the tubewell also, ਕਿਉਂਕਿ ਜੋ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਕਿ ਜਿਹੜੇ ਗਰਾਊਂਡ ਵਾਟਰ ਡਿਪਲੀਸ਼ਨ ਦੇ ਪੈਟਰਨਸ ਨੇ, ਕਿ ਜਿਹੜਾ Punjab ਹੈ ਉਹ ਆਲਰੇਡੀ ਇੱਕ ਰੈੱਡ ਜ਼ੋਨ ਦੇ ਅੰਡਰ ਹੈ, ਤੇ ਇਸ ਚੀਜ਼ ਤੇ ਵੀ ਆਪਾਂ ਜਿਹੜੇ ਗਰਾਊਂਡ ਵਾਟਰ ਡਿਪਲੀਸ਼ਨ ਨੇ ਉਹਨੂੰ ਵੀ ਕਰਬ ਕਰ ਸਕਾਂਗੇ ਇਸ ਚੀਜ਼ ਦੇ ਨਾਲ, ਜੇ ਆਪਾਂ ਕਮਿਊਨਿਟੀ ਦੇ ਵਿੱਚ ਆਪਾਂ ਟ੍ਰੈਡੀਸ਼ਨਲ ਜਿਹੜੇ ਵਾਟਰ ਮੈਨੇਜਮੈਂਟ ਜਿਹੜੇ ਸਟੋਰੇਜ ਯੂਨਿਟਸ ਨੇ ਉਹਨਾਂ ਨੂੰ ਆਪਾਂ ਪ੍ਰਮੋਟ ਕਰ ਸਕੀਏ। ਜਿਹੜਾ ਫੋਰਥ ਹੈ, ਉਹ ਹੈ nature based solutions। Nature based solution ਦਾ ਮਤਲਬ ਇਹ ਹੈ ਕਿ ਫੋਰ ਐਗਜ਼ਾਮਪਲ ਜੇ ਆਪਾਂ ਕਿਸੇ ਨਹਿਰ ਦੇ ਕੰਢੇ ਜੇ ਆਪਾਂ ਕਹਿ ਲਓ ਕਿ ਇਹ ਜਿਹੇ ਸਟਰਕਚਰਸ ਬਣਵਾ ਬਣਾ ਰਹੇ ਹਾਂ, ਜਿਵੇਂ ਕਿ ਫੋਰ ਐਗਜ਼ਾਮਪਲ ਕਹਿ ਲਓ ਕੰਕਰੀਟ ਇੰਬੈਂਕਮੈਂਟਸ ਨੇ, ਰਾਦਰ then ਉਹਨੂੰ ਆਪਾਂ ਕੁਝ as a nature base nature ਨੂੰ ਵਿੱਚ ਇਨਕੋਰਪੋਰੇਟ ਕਰਕੇ, ਲਾਈਕ ਕੋਈ ਵੈਜੀਟੇਸ਼ਨ, ਫਲੋਰਾ ਐਂਡ ਫੋਨਾ ਨੂੰ ਆਪਾਂ ਵਿੱਚ ਕਵਰ ਕਰਕੇ ਆਪਾਂ ਇਹ ਜਿਹੇ ਕੋਈ ਸਟਰਕਚਰਸ ਤੇ ਰਿਲਾਈ ਕਰੀਏ ਜਿਹਦੇ ਵਿੱਚ ਨੇਚਰ ਨੂੰ ਇੱਕ ਨੇਚਰ ਨੂੰ ਹੀ ਯੂਜ਼ ਕਰਕੇ ਆਪਾਂ ਜਿਹੜੇ ਕਿ ਆਹ floods ਨੇ ਇਹਨਾਂ ਨੂੰ ਆਪਾਂ ਕੰਟਰੋਲ ਕਰ ਸਕੀਏ, ਕਿਉਂਕਿ ਜਿਹੜੇ ਕੰਕਰੀਟ ਇੰਬੈਂਕਮੈਂਟਸ ਨੇ ਉਹ ਇੱਕ ਹੋਲਿਸਟਿਕ ਅਪਰੋਚ ਨਹੀਂ ਹੈਗੀ। It's rather then ਆਪਾਂ ਨੇਚਰ ਤੇ ਉਸ ਚੀਜ਼ ਨੂੰ ਆਪਾਂ ਥੋਪ ਰਹੇ ਹਾਂ ਕਿ ਆਪਾਂ ਉਹਨਾਂ ਨੂੰ ਜਿਹੜੇ ਰਿਵਰਸ ਨੇ ਉਹਨਾਂ ਨੂੰ ਆਪਾਂ ਬੰਨ੍ਹਣ ਦੀ ਕੋ ਦੀ ਕੋਸ਼ਿਸ਼ ਕਰ ਰਹੇ ਹਾਂ, ਬਟ ਜੇ ਆਪਾਂ ਨੂੰ ਐਜ਼ ਅ ਨੈਚੁਰਲ ਆਪਾਂ ਉਹਨਾਂ ਨੂੰ ਇੱਕ ਰੂਮ ਪ੍ਰੋਵਾਈਡ ਕਰੀਏ ਜਿਹਦੇ ਨਾਲ ਉਹ ਇੱਕ ਜਿਹੜੇ ਉਹਨਾਂ ਦੇ ਨੈਚੁਰਲ ਫਲੱਡਿੰਗ ਪੈਟਰਨਸ ਨੇ ਉਹਨਾਂ ਨੂੰ ਆਪਾਂ ਕਰਬ ਕਰ। ਫਿਫਥ ਪੁਆਇੰਟ ਜੋ ਆਪਾਂ ਦੇਖਦੇ ਹਾਂ, ਉਹ ਹੈ ਵਾਟਰਸ਼ੈਡ ਮੈਨੇਜਮੈਂਟ, ਜਿਹੜੇ ਕਿ ਪ੍ਰਮੋਸ਼ਨ ਤੇ ਐਸਟੈਬਲਿਸ਼ਮੈਂਟ ਤੇ ਜੇ Punjab ਤੇ ਕੰਮ ਕੀਤਾ ਜਾਵੇ। ਅੱਗੇ ਵੀ ਜੋ ਰਿਪੋਰਟਸ ਇਹ ਕਹਿੰਦੀ ਹੈ ਕਿ ਵਰਲਡ ਬੈਂਕ ਦੇ ਫੰਡਸ ਦੇ ਨਾਲ ਜਾਂ ਫਿਰ ਕਈ ਹੋਰ ਨਬਾਰਡ ਵਰਗੀ ਆਰਗੇਨਾਈਜੇਸ਼ਨ ਨੇ ਵੀ ਇਸ ਚੀਜ਼ ਤੇ ਬਹੁਤ ਪ੍ਰਮੋਸ਼ਨ ਤੇ ਕੰਮ ਕੀਤਾ ਹੈ, ਬਟ ਜੋ ਵੀ ਕਹਿ ਲਓ ਚੇਂਜ ਲਿਮਿਟੇਸ਼ਨਸ ਹੈਗੀਆਂ ਉਹਨਾਂ ਤੇ ਕੰਮ ਕੀਤਾ ਜਾਵੇ ਤੇ ਜਿਹੜੇ ਵਾਟਰਸ਼ੈਡ ਮੈਨੇਜਮੈਂਟ ਯੂਨਿਟਸ ਨੇ ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ ਤੇ ਇੱਕ ਐਜ਼ ਅ ਕਮਿਊਨਿਟੀ ਪ੍ਰੋਜੈਕਟ ਲੈ ਕੇ, ਕਿਉਂਕਿ ਜੇ ਆਪਾਂ ਲੋਕਲ ਪੀਪਲ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਾਂ ਇਨਵੋਲਵ ਕਰਾਂਗੇ ਇਹਦੇ ਦੇ ਵਿੱਚ, ਸੋ ਇੱਕ ਕਹਿ ਲਓ ਕਿ ਮੈਟਰ ਆਫ ਰਿਸਪੌਂਸਿਬਿਲਿਟੀ ਐਜ਼ ਤੇ ਇੱਕ ਕੰਟਰੀਬਿਊਸ਼ਨ ਉਹਨਾਂ ਦੀ ਵੈਲਨੈਸ ਵਾਸਤੇ, ਉਹਨਾਂ ਨੂੰ ਇੱਕ ਇੱਕ ਫੀਲਿੰਗ ਆਫ ਕਹਿ ਲਓ ਕਿ ਇੱਕ feeling of contributing to their own welfare ਇੱਕ ਜਿਹੜੀ ਕਮਿਊਨਿਟੀ ਅੰਦਰ ਪੈਦਾ ਹੋਏਗੀ, ਤੇ ਜਿਹਦੇ ਨਾਲ ਉਹ ਹੌਲੀ ਹੌਲੀ ਉਸ ਚੀਜ਼ ਨੂੰ ਅਪਣਾਉਣਗੇ ਤੇ ਇੱਕ ਇੱਕ ਉਹਨਾਂ ਦੇ ਜੀਵਨ ਦਾ ਹਿੱਸਾ ਵੀ ਬਣੇਗਾ ਵਾਟਰਸ਼ੈਡ।
ਤੇ ਜਿਹੜਾ ਸਿਕਸ ਪੁਆਇੰਟ ਹੈ, ਉਹ ਹੈ ਕਿ ਵਾਟਰ ਚੈਨਲਸ ਨੇ, ਉਹਨਾਂ ਨੂੰ ਇੱਕ ਜਿਹੜੀ ਫੋਰ ਐਗਜ਼ਾਮਪਲ ਕੋਈ ਰਿਵਰ ਹੈ, ਜੇ ਉਹਦਾ ਕਹਿ ਲਓ ਵਾਟਰ ਚੈਨਲਸ ਆਪਾਂ ਦ- ਜਿਹੜੇ ਨਹਿ- ਨਹਿਰੀ ਪਾਣੀ ਜਿਹੜੇ ਜਿਹੜੇ ਸੂਬਿਆਂ ਨੂੰ ਸਪਲਾਈ ਹੁੰਦਾ ਹੈ, ਤੇ ਜੇ ਆਪਾਂ ਥੋੜਾ ਜਿਹਾ ਰੂਮ ਇੰਬੈਂਕਮੈਂਟਸ ਦੇ ਰੀਜਨ ਤੇ ਆਪਾਂ ਉਹਨਾਂ ਨੂੰ ਥੋੜਾ ਜਿਹਾ ਆਪਾਂ ਰੂਮ ਦਈਏ, ਥੋੜੀ ਜਿਹੀ ਸਪੇਸ ਆਪਾਂ ਕੈਰੀਡ ਕੈਰੀਡ ਆਊਟ ਕਰੀਏ, ਜਿਹਦੇ ਨਾਲ ਜਿਹੜੇ ਉਹਦੇ ਨੈਚੁਰਲ ਫਲੱਡਿੰਗ ਪੈਟਰਨਸ ਨੇ, ਉਹ ਇੱਕ buffer zone, as a buffer zone ਆਪਾਂ ਨੂੰ ਐਕਟ ਕਰੇਗਾ ਕਿ ਜਿਹੜੇ ਉਹਦੇ ਨੈਚੁਰਲ ਫਲੱਡਿੰਗ ਪੈਟਰਨਸ ਨੇ, ਉਹਦੇ ਵਿੱਚ ਰਿਵਰਸ ਜੇ ਉਹ ਥੋੜਾ ਜਿਹਾ ਫਲੱਡ ਹੁੰਦੀ ਹੈ ਅਹ ਕਹਿ ਲਓ ਕਿ ਤਾਂ ਆਪਾਂ ਤੇ ਜਿਹੜੇ ਕਹਿ ਲਓ ਖੇਤਾਂ ਵਿੱਚ ਜਿਹੜੀ ਉਪਜਾਊ ਜ਼ਮੀਨਾਂ 'ਚ ਜੋ ਪਾਣੀ ਆਇਆ, ਉਹ ਆਪਾਂ ਨੂੰ ਦੇਖਣ ਨੂੰ ਨਾ ਮਿਲੇ। ਜਿਹੜਾ ਲਾਸਟ ਪੁਆਇੰਟ ਹੈ, ਉਹ ਇਹ ਹੈ ਕਿ ਕਲਾਈਮੇਟ ਚੇਂਜ ਦਾ, ਜਿਵੇਂ ਕਿ ਅਸੀਂ ਅੱਗੇ ਵੀ ਇਸ ਵੀਡੀਓ 'ਚ ਦੱਸਿਆ, ਕਿਉਂਕਿ ਕਲਾਈਮੇਟ ਚੇਂਜ ਹੀ ਇੱਕ ਐਜਾ ਫਿਨੋਮੇਨਾ ਹੈ ਜੋ ਕਿ ਲੌਂਗ ਟਰਮ ਵਿੱਚ ਜੋ ਵੀ ਦਿਖਦਾ ਨਹੀਂ ਹੈ, ਬਟ ਇੱਕ ਲੌਂਗ ਟਰਮ ਵਿੱਚ ਇਹ ਚੀਜ਼ ਸਭ ਚੀਜ਼ ਨੂੰ ਸ਼ੇਪ ਕਰ ਰਿਹਾ ਹੈ। ਸੋ ਜਿਹੜੇ ਜਿਹੜੇ ਅਬਰਪਟ ਚੇਂਜਸ ਇੱਕੋ ਦਮ, ਲਾਈਕ ਅਰਲੀ ਜੇ ਆਪਾਂ ਅਗਸਤ ਦੀ ਗੱਲ ਕਰੀਏ ਤਾਂ ਇੱਕ ਵੀਕ ਮੌਨਸੂਨ ਪੈਟਰਨ ਦੇਖਣ ਨੂੰ ਮਿਲਿਆ ਸੀਗਾ, ਬਟ ਕਹਿ ਲਓ ਇੱਕ ਅਹ, ਜਿਹੜੇ ਵਿਡਰਾਲ ਜਿਹੜਾ ਮੌਨਸੂਨ ਸੀਗਾ, ਉਹ ਅਹ, ਕਹਿ ਲਓ ਕਿ ਕਾਫੀ ਜ਼ਿਆਦਾ ਹੈਵੀ ਰਿਹਾ ਨਾਰਦਰਨ ਰੀਜਨਸ ਦੇ ਵਿੱਚ, ਤੇ ਜਾ ਕੇ ਜਿਹੜੇ ਅਪਰ ਅਪਸਟ੍ਰੀਮ ਰੀਜਨਸ ਨੇ ਜੰਮੂ ਤੇ ਹਿਮਾਚਲ ਦੇ, ਉਹਦੇ ਵਿੱਚ ਕਾਫੀ ਬਾਰਿਸ਼ ਦੇਖਣ ਨੂੰ ਮਿਲੀ। ਸੋ ਇਹ ਅੰਤ ਵਿੱਚ ਮੈਂ ਇਹੀ ਆਖਾਂਗਾ ਕਿ ਜੋ ਇਸ ਸਾਲ ਦੇ ਹੜ੍ਹ ਨੇ, ਉਹਨਾਂ ਤੋਂ ਆਪਾਂ ਨੂੰ ਇੱਕ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਕਿ ਜੋ ਵੀ ਆਪਣੇ ਦਰਿਆਵਾਂ ਨੇ, ਉਹਨਾਂ ਦੀ ਦੇਖਭਾਲ ਕਰਨਾ ਆਪਣਾ ਫਰਜ਼ ਹੈ, ਕਿ ਹੜ੍ਹ ਜੋ ਵੀ ਆ, ਹੜ੍ਹ ਦੀ ਸਮੱਸਿਆ ਉਹ ਇੱਕ ਮੁੱਖ ਕਾਰਨ ਨਾਲ ਨਹੀਂ ਹੁੰਦੀ, ਕਈ ਅਨੇਕ ਕਾਰਨ ਜੁੜ ਕੇ ਇੱਕ ਹੜ੍ਹ ਦਾ ਰੂ- ਅ, ਭਿਆਨਕ ਰੂਪ ਲੈਂਦੇ ਨੇ। ਸੋ ਆਪਾਂ ਨੂੰ ਜੇ ਇਹ ਹੜ੍ਹਾਂ ਤੋਂ ਆਪਦਾ ਬੀਮਾ ਜਾਂ ਸੁਰੱਖਿਆ ਅ, ਰੋਕਥਾਮ ਲਾਉਣੀ ਹੈ, ਤੇ ਇਸ ਦਾ ਇੱਕ ਹੀ ਜੋ ਅ, ਜੋ ਮੇਨ ਤਰੀਕਾ ਹੈ, ਉਹ ਇਹ ਹੈ ਕਿ ਇਸ ਆਪਾਂ ਨੂੰ ਇੱਕ ਇਹੋ ਜਿਹਾ ਪਲਾਨ ਬਣਾਇਆ ਜਾਏ ਜਿਹਦੇ ਵਿੱਚ ਆਪਾਂ ਸਾਰੇ ਫੈਕਟਰਸ ਨੂੰ ਆਪਾਂ ਇਕਜੁੱਟ ਕਰਕੇ, ਸਾਰੀ ਬੋਡੀਜ਼ ਨੂੰ ਆਪਾਂ ਵਿੱਚ ਇਨਟੇਕ ਕਰਕੇ, ਭਾਵੇਂ ਉਹ ਲੋਕਲ ਲੈਵਲ 'ਤੇ ਨੇ, ਭਾਵੇਂ ਉਹ ਗੌਰਮੈਂਟ ਲੈਵਲ 'ਤੇ ਨੇ, ਅਤੇ ਇਰੀਗੇਸ਼ਨ ਡਿਪਾਰਟਮੈਂਟ ਵੱਲੋਂ ਵੀ ਜਿਹੜੇ ਡਿਪਾਰਟਮੈਂਟਸ ਨੇ, ਉਹ ਉਹਨਾਂ ਨੂੰ ਰਲਾ ਕੇ ਆਪਾਂ ਇੱਕ ਓਵਰਆਲ ਪਲਾਨ ਡਿਜ਼ਾਈਨ ਕੀਤਾ ਜਾਵੇ ਰਿਵਰ ਮੈਨੇਜਮੈਂਟ ਦਾ, ਜਿਹਦੇ ਕਾਰਨ ਆਪਾਂ ਨੂੰ ਅੱਗੇ Punjab ਵਿੱਚ ਅਜਿਹੇ ਹੜ੍ਹ ਨਾ ਦੇਖਣ ਨੂੰ ਮਿਲਣ। ਅਤੇ ਅੱਗੇ ਜੇ ਪਾਣੀ ਹੜ੍ਹ ਜੇ floods, ਮਤਲਬ ਜਿਹੜੇ floods ਨੇ, ਉਹਨਾਂ ਦੀ ਬਜਾਏ ਆਪਾਂ ਨੂੰ ਇੱਕ ਪਾਣੀ ਦਾ ਸੋਰਸ ਦਰਿਆਵਾਂ ਨੂੰ ਵੇਖਣ ਨੂੰ ਮਿਲੇ। ਅਤੇ ਬਾਕੀ ਜਿਵੇਂ ਅਸੀਂ ਵੀਡੀਓ ਦੇ ਪਹਿਲਾਂ ਵੀ ਦੱਸਿਆ ਕਿ ਜਿਹੜੇ ਇੰਡੀਜੀਨੀਅਸ ਸਟਰਕਚਰ ਨੇ, ਜਿਹੜੇ ਕਿ Punjab ਦੇ ਪੁਰਾਣੇ ਛੱਪੜ ਨੇ ਜਾਂ ਤਾਂ ਵਾਟਰਸ਼ੈੱਡ ਜਿਹੜੇ ਕਿ ਕਮਿਊਨਿਟੀ ਨਾਲ ਬਣੇ ਹੋਏ ਪ੍ਰੋਜੈਕਟਸ ਨੇ, ਉਹਨਾਂ ਵੱਲ ਵੀ ਜਿਹੜੇ ਲੋਕਲ ਲੈਵਲ 'ਤੇ farmers ਨੇ ਅਤੇ ਰੂਰਲ ਪੀਪਲ ਨੇ, ਉਹਨਾਂ ਦੀ ਜਾਗਰੂਕਤਾ ਵਧਾਈ ਜਾਵੇ, ਜਿਸ ਨਾਲ ਆਪਾਂ ਆਪਣੇ ਗੁਰੂਆਂ ਦੀ ਬਾਣੀ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ 'ਤੇ ਕਾਇਮ ਰਹੀਏ ਅਤੇ ਦਰਿਆਵਾਂ ਨੂੰ ਇੱਕ ਸਮੱਸਿਆ ਨਾ ਲੈ ਕੇ ਇਹਨਾਂ ਨੂੰ ਇੱਕ ਨਵੇਂ ਤੌਰ 'ਤੇ ਉੱਗਣ ਦੀ ਮੌਕਾ ਦੇਖੀਏ। ਅਤੇ ਬਸ ਇਸ ਇਸ ਨਾਲ ਮੈਂ ਵੀਡੀਓ ਨੂੰ ਅੰਤ ਕਰਨਾ ਚਾਹਾਂਗਾ। ਧੰਨਵਾਦ।